manrega ਤਹਿਤ ਮਿਲੇ ਜਿਹੜੇ ਹੱਕ ਨੇ, ਅਧਿਕਾਰ ਨੇ ਜਾਂ ਪਾਤਰਤਾ ਹੈ ਜਿਹੜੀ, ਉਹ ਦਸ਼ਾ ਤੋਂ ਬਾਅਦ ਇੱਕ ਫਿਰ ਉਹਦਾ ਅਗਲਾ ਸਟੈਪ ਹੈ, ਅਗਲਾ ਕਦਮ ਹੈ ਜਿਹੜਾ ਮਾਸਟਰ ਸਰਕੂਲਰ ਕਹਿੰਦਾ। ਉਹ ਕਹਿੰਦਾ ਵੀ ਇਹ ਆਪਦੇ ਆਪ 'ਚ ਠੀਕ ਨੇ, ਪਰ ਇਹ ਉਹਨਾਂ ਲੋਕਾਂ ਤੱਕ ਪਹੁੰਚਾਏ ਕਿਵੇਂ ਜਾਣੇ ਨੇ, ਕਿ ਇਹ ਅਧਿਕਾਰ ਕੀ ਨੇ, ਉਹਨਾਂ ਤੱਕ ਕਿਵੇਂ ਪਹੁੰਚਾਏ ਜਾਂਦੇ। ਉਹਨੂੰ ਕਹਿੰਦੇ ਨੇ ਇਨਫੋਰਮੇਸ਼ਨ, ਉਹਨਾਂ ਤੱਕ ਸੂਚਨਾ ਕਿਵੇਂ ਜਾਏ, ਐਜੂਕੇਸ਼ਨ, ਵਿੱਦਿਆ, ਉਹਨਾਂ ਤੱਕ ਉਹਨਾਂ ਨੂੰ ਸਿੱਖਿਅਤ ਕਿਵੇਂ ਕੀਤਾ ਜਾਏ ਇਹਨਾਂ ਬਾਰੇ, ਔਰ ਉਸੇ ਢੰਗ ਦੇ ਨਾਲ ਇੱਕ ਕਮਿਊਨੀਕੇਸ਼ਨ, ਕਿ ਸੰਚਾਰ ਦਾ ਤਰੀਕਾ ਕੀ ਅਪਣਾਇਆ ਜਾਏ। ਇਹ ਤਿੰਨ ਗੱਲਾਂ ਨੇ, ਇਨਫੋਰਮੇਸ਼ਨ, ਐਜੂਕੇਸ਼ਨ ਐਂਡ ਕਮਿਊਨੀਕੇਸ਼ਨ, ਭਾਵ ਜਿਹੜੀ ਸੂਚਨਾ, ਵਿੱਦਿਆ ਤੇ ਸੰਚਾਰ। ਇਹਦੇ ਲਈ ਨੈਸ਼ਨਲ ਲੈਵਲ ਤੋਂ ਲੈ ਕੇ ਸਟੇਟ ਲੈਵਲ, ਸਟੇਟ ਲੈਵਲ ਤੋਂ ਲੈ ਕੇ ਹੇਠਾਂ ਤੱਕ ਬਕਾਇਦਾ ਪ੍ਰੋਗਰਾਮ ਬਣਨੇ ਨੇ, ਪ੍ਰੋ ਉਹ ਜਿਹੇ ਅਫਸਰਾਂ ਨੂੰ ਅਪੁਆਇੰਟ ਕਰਨਾ, ਔਰ ਇਹਦੇ ਰਾਹੀਂ ਕਿੰਨੀਆਂ ਹੀ ਚੀਜ਼ਾਂ ਦੱਸੀਆਂ ਗਈਆਂ ਨੇ। ਉਹਦੇ 'ਚ ਇਹ ਵੀਡੀਓਜ਼ ਬਣਾ ਕੇ, ਇਹਦੇ ਲਈ ਹੈ ਵੀ ਅਖਬਾਰਾਂ ਦੇ ਰਾਹੀਂ, ਪ੍ਰਿੰਟ ਮਟੀਰੀਅਲ ਦੇ ਰਾਹੀਂ, ਹੋਰ ਪਰਚੇ ਵੰਡ ਕੇ, ਪ੍ਰਿੰਟ ਮਟੀਰੀਅਲ ਦੇ ਰਾਹੀਂ ਜੋ ਵੀ ਕੀਤਾ ਜਾ ਸਕਦਾ, ਔਰ ਨਿੱਜੀ ਤੌਰ ਦੇ ਉੱਤੇ ਵੀ ਵੱਖ-ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਐਜੂਕੇਟ ਕਰਕੇ, ਉਹਨਾਂ ਦੀਆਂ ਮੀਟਿੰਗਾਂ ਕਰਕੇ, ਉਹਨਾਂ ਨਾਲ ਸੰਬੰਧਿਤ ਵੱਖ-ਵੱਖ ਜਿਹੜੇ ਵੀ ਮੁੱਦੇ ਨੇ, ਉਹਨਾਂ ਦੇ ਦਿਮਾਗਾਂ ਦੇ ਵਿੱਚ ਜੋ ਸਵਾਲ ਆਉਂਦੇ ਨੇ, ਉਹਨਾਂ ਨੂੰ ਕਿਵੇਂ ਹੱਲ ਕਰਨਾ। ਔਰ ਇਹਦੇ 'ਚ ਹਰ ਸਾਲ ਸੂਬਾ ਸਰਕਾਰ ਨੇ ਆਪਣੀ ਯੋਜਨਾਬੰਦੀ ਬਣਾਉਣੀ ਹੈ। ਜੇ ਪਹਿਲੀ ਸਾਰਥਕ ਪ੍ਰੋਪਰ ਨਹੀਂ ਰਹੀ ਤੇ ਉਹਦੇ 'ਚ ਕਿਹੜੇ ਸੋਧ ਕਰਨੀ ਹੈ, ਕਿਵੇਂ ਬਣਾਉਣੀ ਹੈ, ਕਿਵੇਂ ਲੋਕਾਂ ਤੱਕ ਉਹ ਜਾਵੇ ਪੂਰੀ ਦੀ ਪੂਰੀ। ਕਿਉਂ? ਕਿਉਂਕਿ ਇਹ ਦਿਹਾਤੀ ਰੁਜ਼ਗਾਰ ਯੋਜਨਾ, ਦਿਹਾਤ ਵੈਸੇ ਵੀ ਸੂਚਨਾ ਤੋਂ ਥੋੜ੍ਹਾ ਜਿਹਾ ਦੂਰ ਹੁੰਦਾ, ਔਰ ਦੂਰ ਜਾ ਕੇ ਉਹਨਾਂ ਵਿਹੜਿਆਂ 'ਚ, ਉਹਨਾਂ ਘਰਾਂ 'ਚ ਜਾਂ ਪਿੰਡਾਂ 'ਚ ਜਾਂ ਵੱਖ-ਵੱਖ ਥਾਵਾਂ 'ਤੇ ਉਹ ਲੋਕਾਂ ਨੂੰ ਕਿਵੇਂ ਜੋੜਨਾ ਉਹਦੇ, ਤਾਂ ਕਿ ਉਹ ਆਪਣੇ ਅਧਿਕਾਰਾਂ ਦੀ ਵਰਤੋਂ ਕਰਨ ਦੇ ਯੋਗ ਹੋ ਸਕਣ। ਇਹ ਇੱਕ ਇਹਦੇ 'ਚ ਹੈ। ਔਰ ਇਹਦੇ 'ਚ ਪੈਸਾ ਵੀ ਨਾਲ ਕੀਤਾ ਗਿਆ, ਫੰਡਿੰਗ ਦਾ ਸਵਾਲ ਵੀ ਹੈ ਕਿ ਉਹ ਫੰਡਿੰਗ ਵੀ ਤੁਸੀਂ ਉਸ ਜਿਹੜਾ ਮਟੀਰੀਅਲ ਕਾਸਟ ਦਾ ਇੱਕ ਹਿੱਸਾ ਉਹਦੇ ਵਿੱਚੋਂ ਕਰ ਸਕਦੇ ਹੋ। ਜਿੰਨੀਆਂ ਵੀਡੀਓ ਬਣਾਉਣ 'ਤੇ ਖਰਚਾ ਆਏਗਾ, ਜਿੰਨੇ ਕੋਈ ਪੈਂਫਲੇਟ ਛਪਾਉਣ 'ਤੇ ਖਰਚਾ ਆਏਗਾ, ਜਿੰਨੀਆਂ ਹੋਰ। ਇਹਦੇ 'ਚ ਨਾ ਕੇਵਲ ਇਹ ਦੱਸਣਾ ਕਿ ਇਹ ਅਧਿਕਾਰ ਨੇ, ਬਲਕਿ ਦੂਜੀ ਗੱਲ ਜਿਹੜੀਆਂ ਦੇਸ਼ ਭਰ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਸਫਲ ਸਟੋਰੀਆਂ ਨੇ, ਸਫਲ ਕਹਾਣੀਆਂ ਨੇ, ਉਹਨਾਂ ਦੇ ਰਾਹੀਂ ਬੰਦੇ ਜ਼ਿਆਦਾ ਸਿੱਖਦੇ ਨੇ, ਉਹਨਾਂ ਦਾ ਵੀ ਵਿਖਿਆਨ ਕਰਨਾ, ਉਹਨਾਂ ਦੀਆਂ ਵੀਡੀਓ ਉਹਨਾਂ ਦੇ ਬਾਕੀ ਬਣਾ ਕੇ ਕਿ ਦੇਖੋ ਜੀ ਇੱਥੇ ਕੰਮ ਵਧੀਆ ਹੋਇਆ ਮੁਕਾਬਲਤਨ, ਤਾਂ ਕਿ ਉਹਨੂੰ ਦੇਖ ਕੇ ਬਾਕੀ ਵੀ ਵਧੀਆ ਕੀਤਾ ਜਾ ਸਕੇ ਉਹ ਸਾਰੇ ਮਾਮਲੇ ਦੇ ਵਿੱਚ। ਤੇ ਉਦੋਂ ਬਿਨਾਂ ਇਸੇ ਤਰ੍ਹਾਂ ਖਾਸ ਤੌਰ ਦੇ ਉੱਤੇ ਜਿਹੜੇ ਨਿੱਜੀ ਤੌਰ ਤੇ ਨਿੱਜੀ ਜ਼ਮੀਨਾਂ ਤੇ ਨਿੱਜੀ ਘਰ ਮਾਮਲਿਆਂ ਦੇ ਵਿੱਚ manrega ਲਾਗੂ ਹੁੰਦੀ ਹੈ, ਮੰਨ ਲਓ ਘਰਾਂ ਦੇ ਮਾਮਲਿਆਂ 'ਚ, ਚਾਹੇ ਉਹ ਲੈਟਰੀਨ ਦੇ ਮਾਮਲੇ ਹੋਣ, ਖੇਤੀ ਦੇ ਮਾਮਲੇ ਦੇ ਵਿੱਚ ਨਿੱਜੀ ਤੌਰ 'ਤੇ ਲਾਗੂ ਹੁੰਦੀ ਹੈ, ਸੰਬੰਧਿਤ ਖੇਤਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਕੈਟਾਗਰੀਆਂ ਦੀਆਂ, ਉਹਨਾਂ ਦੀਆਂ ਵੀ ਸਫਲ ਸਟੋਰੀਆਂ ਜਦੋਂ ਦਿਖਾਈਆਂ ਜਾਣਗੀਆਂ ਕਿ ਹਾਂ ਆਹ ਵੱਖ-ਵੱਖ ਥਾਵਾਂ 'ਤੇ ਹੋ ਚੁੱਕੇ ਹੈ, ਉਹਦੇ ਨਾਲ ਗੱਲ ਜ਼ਿਆਦਾ ਸਮਝ ਆਉਂਦੀ ਹੈ ਅਤੇ ਜ਼ਿਆਦਾ ਮਤਲਬ ਲੋਕਾਂ ਦੇ ਪੱਲੇ ਪੈਂਦੀ ਹੈ, ਕਿਉਂਕਿ ਬਹੁਤ ਸਾਰਾ ਸੈਕਸ਼ਨ ਜਿਹੜਾ ਇਹੋ ਜਿਹਾ ਉਹ ਅਨਪੜ੍ਹ ਵੀ ਹੈ, ਬਾਕੀ ਵੀ ਹੈ। ਔਰ ਇਹ ਤੋਂ ਅਗਲੀ ਗੱਲ ਜਿਹੜੀ ਹੋਰ ਬਹੁਤ ਮਹੱਤਵਪੂਰਨ ਹੈ, ਇਹ ਸਾਰਾ ਕੁਝ ਹੀ ਪੈਂਫਲੇਟ ਹੋਣ, ਭਾਸ਼ਣ ਹੋਣ, ਗੱਲਬਾਤ ਹੋਵੇ, ਵੀਡੀਓ ਹੋਵੇ, ਲਿਖਤੀ ਹੋਵੇ, ਇਹ ਉਹਨਾਂ ਦੀ ਸਥਾਨਕ ਭਾਸ਼ਾ 'ਚ ਹੋਣੀ ਚਾਹੀਦੀ ਹੈ, ਉਹਨਾਂ ਦੇ ਲੋਕਲ ਲੈਂਗੁਏਜ 'ਚ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਭਾਸ਼ਾ ਉਹ ਸਮਝ ਸਕਣ ਸੌਖੇ ਤਰੀਕੇ ਦੇ ਨਾਲ, ਉਸੇ ਭਾਸ਼ਾ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਉਸੇ ਮੁਹਾਵਰੇ 'ਚ ਗੱਲ ਕਰਨੀ ਚਾਹੀਦੀ ਹੈ ਜਿਹਦੇ ਨਾਲ ਉਹ ਗੱਲ ਉਹਨਾਂ ਤੱਕ ਜਾ ਰਹੀ। ਇਹ ਇੱਕ ਬੁਨਿਆਦੀ ਤੌਰ 'ਤੇ ਜ਼ਿੰਮੇਵਾਰੀ ਹੈ ਸਟੇਟ ਦੀ, ਅਧਿਕਾਰੀਆਂ ਦੀ ਵੱਖ-ਵੱਖ ਮਾਮਲਿਆਂ ਦੇ ਵਿੱਚ। ਖਾਸ ਤੌਰ ਦੇ ਉੱਤੇ ਉਹਨਾਂ ਖੇਤਰਾਂ ਦੇ ਵਿੱਚ ਇੱਕ ਗੌਰਮੈਂਟ ਨੇ ਸੈਂਸਸ ਕਰਾਈ ਸੀ, ਜਿਹੜੀ ਨੂੰ ਪਹਿਲਾਂ ਵੀ ਆਪਾਂ ਇੱਕ ਗੱਲ ਕੀਤੀ ਹੈ ਪਹਿਲੇ ਚੰਗਾ ਕਿ ਸੋਸ਼ਲ, ਇਕਨੋਮਿਕ ਤੇ ਕਾਸਟ ਸੈਂਸਸ ਦੋ ਹਜ਼ਾਰ ਗਿਆਰਾਂ, ਭਾਵ ਸਮਾਜਿਕ, ਆਰਥਿਕ ਤੇ ਜਾਤੀਗਤ ਜਿਹੜੀ ਜਨਗਣਨਾ ਹੈ ਦੋ ਹਜ਼ਾਰ ਗਿਆਰਾਂ, ਉਹਦੇ ਲਾਭਪਾਤਰੀ ਮੰਨੇ ਜਾਂਦੇ ਨੇ ਕਿ ਸਭ ਤੋਂ ਹੇਠਲਾ ਵਰਗ ਹੈ, ਸਭ ਤੋਂ ਤਰਜੀਹ ਉਹਨਾਂ ਨੂੰ ਦੇਣੀ ਹੈ ਜਿਹੜੇ ਸਭ ਤੋਂ ਪਛੜ ਗਏ, ਜਿਨ੍ਹਾਂ ਦੀ ਸਭ ਤੋਂ ਮਾੜੀ ਆਰਥਿਕ ਹਾਲਤ ਤੇ ਸਮਾਜਿਕ ਹਾਲਤ ਹੈ, ਉਹਨਾਂ ਨੂੰ ਤਰਜੀਹ ਦਿੰਦੇ ਹੋਏ ਉਹਨਾਂ ਤੱਕ ਇਹ ਜਿਹੜੀ ਸੂਚਨਾਵਾਂ ਨੇ ਇਹ ਹੋਰ ਵੀ ਪੁਖਤਗੀ ਨਾਲ, ਬਿਹਤਰ ਤਰੀਕੇ ਦੇ ਨਾਲ ਪਹੁੰਚਾਉਣੀ ਸਰਕਾਰ ਦੀ, ਕਰਮਚਾਰੀਆਂ ਦੀ, ਐਨ ਜੀ ਓ ਦੀ, ਜਿਹੜੇ ਵੀ ਲੋਕ manrega ਦੇ ਖੇਤਰ ਦੇ ਨਾਲ ਵਾਬਸਤਾ ਰੱਖਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਇਹ ਲਗਾਤਾਰ ਚੈੱਕ ਹੁੰਦੀ ਰਹਿਣੀ ਚਾਹੀਦੀ ਹੈ। ਔਰ ਇਹਦੇ ਤੋਂ ਇਲਾਵਾ ਇੱਕ ਹੋਰ ਬੜਾ ਇੰਪੋਰਟੈਂਟ ਹੈ ਔਰ ਗਵਰਨਮੈਂਟ ਆਫ ਇੰਡੀਆ the circular ਹੈ ਕਿ ਮਹੀਨੇ ਦੇ ਇੱਕ ਦਿਨ ਘੱਟੋ ਘੱਟ ਵਾਰਡਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਰੁਜ਼ਗਾਰ ਮੇਲੇ ਲੱਗਣੇ ਚਾਹੀਦੇ ਨੇ। ਉਹਨਾਂ ਰੁਜ਼ਗਾਰ ਮੇਲਿਆਂ 'ਚ ਬੰਦਿਆਂ ਨੂੰ ਬੁਲਾ ਕੇ ਇਹਨਾਂ ਦੀਆਂ ਜਾਣਕਾਰੀਆਂ ਵੀ ਦਿੱਤੀਆਂ ਜਾਣੀਆਂ ਨੇ, ਉੱਥੇ ਜੌਬ ਕਾਰਡਾਂ ਦੀਆਂ ਅਰਜ਼ੀਆਂ ਲੈਣੀਆਂ ਨੇ, ਉੱਥੇ ਕੰਮਾਂ ਦੀਆਂ ਅਰਜ਼ੀਆਂ ਵੀ ਲੈਣੀਆਂ ਨੇ। ਉਹ ਸਾਰਾ ਕੁਝ ਉਹ ਸਾਰੇ ਮਾਮਲੇ ਦੇ ਵਿੱਚ ਹੋਣਾ ਚਾਹੀਦਾ ਤਾਂ ਕਿ ਉੱਥੇ ਗਰਾਊਂਡ 'ਤੇ ਜਾ ਕੇ ਇਹ ਚੀਜ਼ਾਂ ਕੀਤੀਆਂ ਜਾ ਸਕਣ। ਔਰ ਇਹ ਜੇ ਹੋ ਜਾਂਦਾ ਹੈ, ਕਾਨੂੰਨੀ ਤੌਰ 'ਤੇ ਸਹੀ ਅਰਥਾਂ 'ਚ ਲਾਗੂ ਹੋ ਜਾਂਦਾ, ਤਾਂ ਲੋਕ ਇਹਦਾ ਲਾਭ ਉਠਾ ਸਕਣਗੇ। manrega ਸੰਬੰਧੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ Pulaangh ਦੇ ਨਾਲ। ਧੰਨਵਾਦ।